ਕੀ ਨਾਮ ਹੈ ਜੀ ਤੁਹਾਡਾ?
ਪੂਜਾ ਕੌਰ ਵੀਰੇ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਟਾਲ ਖੁਰਦ ਵੀਰੇ।
ਇਹ ਜਿਹੜੇ ਬੱਚੇ ਮਿਲੇ ਆ, ਪੁਲਿਸ ਨੇ ਤੁਹਾਡੇ ਹਵਾਲੇ ਕੀਤੇ ਆ, ਕਿੱਥੋਂ ਦੇ ਨੇ, ਕਿਵੇਂ ਭੱਜ ਕੇ ਆਏ ਨੇ, ਕੀ ਗੱਲ ਹੈ?
ਵੀਰੇ, ਇਹ ਲੌਂਗੋਵਾਲ ਦੇ ਰਹਿਣ ਵਾਲੇ ਨੇ ਤੇ ਸਕੂਲ ਗਏ ਸੀ, ਸਕੂਲ ਚੋਂ ਕਿਤੇ ਹੋ ਗਈ ਹੋਣੀ ਬੱਚਿਆਂ ਤੋਂ ਲਾਪਰਵਾਹੀ, ਉਹ ਇੱਧਰ ਆ ਗਏ ਤੇ ਇੱਥੇ ਪੁਲਿਸ ਵਾਲਿਆਂ ਨੂੰ ਕਿਤੇ ਮਿਲੇ ਹੋਣਗੇ ਅਫਸਰਾਂ ਨੂੰ, ਉਹਨਾਂ ਨੇ ਆਪਣੇ ਕੋਲ ਰੱਖ ਕੇ ਸਾਨੂੰ ਕਾਲ ਕਰਤੀ। ਅਸੀਂ ਮੌਕੇ 'ਤੇ ਆ ਕੇ ਬੱਚਿਆਂ ਨੂੰ ਲੈ ਗਏ। ਉਹਨਾਂ ਦਾ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਸਾਡੇ ਬੱਚਿਆਂ ਨੂੰ ਸੇਫ ਤੇ ਸਾਨੂੰ ਫੜਾਤਾ, ਅਸੀਂ ਆਪਣੇ ਘਰ ਲਿਜਾਣ ਜੋਗੇ ਹੈਗੇ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਲੌਂਗੋਵਾਲ ਤੋਂ ਜੀ।
ਕੀ ਗੱਲ ਹੋਈ ਸੀ, ਬੱਚੇ ਕਿੱਥੋਂ ਭੱਜੇ ਨੇ, ਕੀ ਗੱਲਬਾਤ ਹੈ, ਸਾਰੀ ਜਾਣਕਾਰੀ।
ਇਹ ਲੌਂਗੋਵਾਲ ਦੇ ਬੱਚੇ ਨੇ ਜੀ, ਮਹਿਰੇ ਸਿੱਖਾਂ ਦੇ ਬੱਚੇ ਨੇ ਜੀ। ਸਵੇਰੇ ਸਕੂਲ ਗਏ, ਤਿਆਰ ਹੋ ਕੇ ਜਾਂਦੇ ਤੇ ਜੀ, ਘਰੋਂ ਵਾਗੇ, ਉੱਥੇ ਬੱਸ ਅੱਡੇ ਤੋਂ ਕਿਤੇ ਹੋਟਲ ਕੇ ਕਿਸੇ ਪਾਸੇ ਚੜ੍ਹ ਗਏ, ਸੁਨਾਮ ਆ ਗਏ, ਸੁਨਾਮ ਤੋਂ ਲਹਿਰੇ ਆ ਗਏ। ਰਸਤੇ 'ਚ ਸੁਨਾਮ 'ਚ ਕਿਸੇ ਨੇ ਫੋਨ ਕਰਕੇ ਪੁਲਿਸ ਨੂੰ, ਲਹਿਰੇ ਪੁਲਿਸ ਨੂੰ ਦੱਸਤਾ ਵੀ ਐਂ ਕਰਕੇ ਬੱਚੇ ਨੇ। ਪੁਲਿਸ ਜਾ ਕੇ ਬੱਸ ਅੱਡੇ ਤੋਂ ਇਹਨਾਂ ਨੂੰ ਉਰੇ ਲੈ ਆਈ।
ਜੀ।
ਉਸ ਤੋਂ ਬਾਅਦ ਪੁਲਿਸ ਨੇ ਸਾਨੂੰ ਫੋਨ ਕਰਿਆ ਵੀ ਭਾਈ ਲੌਂਗੋਵਾਲ ਦੇ ਬੱਚੇ ਨੇ। ਮੈਂ MC ਹੋਣ ਦੇ ਨਾਤੇ ਇਹਨਾਂ ਦੇ ਨਾਲ ਆਇਆ ਗਾ। ਅਸੀਂ ਹੁਣ ਲਹਿਰਾ ਪੁਲਿਸ ਦਾ ਅਤੇ DSP ਸਾਹਿਬ ਦਾ ਬਹੁਤ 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 ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਨੂੰ ਬੱਚੇ ਜਿਵੇਂ ਵੀ ਹੈਗੇ ਤੇ ਉਸੇ ਲੋਟ ਸਾਨੂੰ ਇਹਨਾਂ ਨੇ ਸਪੁਰਦ ਕਰ ਦਿੱਤੇ।
ਕੀ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੇ ਬੱਚੇ ਘਰੋਂ ਭੱਜ ਜਾਂਦੇ ਨੇ ਜਾਂ ਕਿਵੇਂ?
ਇਹ ਬੱਚਿਆਂ ਦੇ ਭਵਿੱਖ ਬਾਰੇ ਤਾਂ ਬਹੁਤ ਬੁਰੀ ਗੱਲ ਹੈ ਜੀ। ਜੇ ਕਿਤੇ ਹੋਰ ਕਿਸੇ ਹੱਥ ਲੱਗ ਜਾਂਦੇ, ਇਹਨਾਂ ਨੂੰ ਗੂੰਗੇ ਬੋਲੇ ਕਰਕੇ ਮੰਗਣ ਲਾਉਂਦੇ ਜੀ, ਪਤਾ ਨਹੀਂ ਕਿੱਥੇ ਸਿੱਟਦੇ, ਕਿੱਥੇ ਨਾ ਸਿੱਟਦੇ। ਇਹ ਤਾਂ ਉਹ ਜਿਹਨੇ ਸੁਨੇਹਾ ਲਾਇਆ ਪੁਲਿਸ ਨੂੰ, ਅਸੀਂ ਉਹਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਰ, ਜਿਹੜੇ ਦੋ ਬੱਚੇ ਫੜੇ ਆ, ਕਿੱਥੋਂ ਆਏ ਨੇ, ਕੀ?
ਇਹ ਦੋ ਬੱਚੇ ਨੇ ਜੀ, ਇੱਕ ਦਾ ਨਾਂ ਖੁਸ਼ਪ੍ਰੀਤ ਸਿੰਘ ਹੈ, 12 ਸਾਲ ਦੀ ਉਮਰ ਹੈ, ਤੇ ਇੱਕ ਲਵਪ੍ਰੀਤ ਸਿੰਘ ਹੈ, 11 ਸਾਲ ਦੀ ਉਮਰ ਹੈ। ਇਹ ਲੇਬਰ ਕਲਾਸ ਵਾਲਿਆਂ ਦੇ ਬੱਚੇ ਨੇ ਜਿਹੜੇ ਲੌਂਗੋਵਾਲ 7ਵੀਂ ਕਲਾਸ ਦੇ ਵਿੱਚ ਪੜ੍ਹਦੇ ਸੀ। ਜੈਬਪੱਤੀ ਹੈ ਉੱਥੇ, ਉੱਥੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਸਟੂਡੈਂਟ ਨੇ। ਸਕੂਲ ਤੋਂ ਲੇਟ ਹੋ ਗਏ ਤੇ ਲੇਟ ਹੋਣ ਕਾਰਨ ਘਬਰਾ ਕੇ ਉੱਥੋਂ ਪਹਿਲਾਂ ਤਾਂ ਸੁਨਾਮ ਆ ਗਏ ਕਿਸੇ ਤੋਂ ਲਿਫਟ ਲੈ ਕੇ, ਤੇ ਉਸ ਤੋਂ ਬਾਅਦ ਇਹ ਲਹਿਰੇ ਵਾਲੀ ਬੱਸ ਚੜ੍ਹ ਆਏ। ਇੱਥੇ ਜਦੋਂ ਇਹਨਾਂ ਦਾ ਪਤਾ ਲੱਗਿਆ, ਇਹਨਾਂ ਦੇ ਦੇਖ ਕੇ ਲੱਗਿਆ ਵੀ ਇਹ ਬੱਚੇ ਕਿਤੇ ਬਾਹਰੋਂ ਆਏ ਨੇ, ਤਾਂ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਨੂੰ ਪੁੱਛਿਆ ਬੱਸ ਸਟੈਂਡ 'ਤੇ, ਤੇ ਇਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਫਿਰ ਬਾਅਦ ਦੇ ਵਿੱਚ ਪੁੱਛਗਿੱਛ ਕਰਨ 'ਤੇ ਪਤਾ ਲੱਗਿਆ ਕਿ ਇਹ ਬੱਚੇ ਹੈ ਜਿਹੜੇ ਆਪਣੇ ਘਰੋਂ ਸਕੂਲੋਂ ਡਰਦੇ ਮਾਰੇ ਭੱਜ ਕੇ ਆ ਗਏ। ਮਾਂ-ਬਾਪ ਇਹਨਾਂ ਦੇ ਲੱਭਦੇ ਫਿਰ ਰਹੇ ਸੀ, ਸਵੇਰ ਦੇ ਲੱਭ ਨਹੀਂ ਰਹੇ ਸੀ ਜੀ, ਬੜੇ ਪਰੇਸ਼ਾਨ ਸੀ। ਫਿਰ ਅਸੀਂ ਉਹਨਾਂ ਨੂੰ ਸੰਪਰਕ ਕੀਤਾ, ਉਹਨਾਂ ਨੂੰ ਬੁਲਾਇਆ, ਬੁਲਾ ਕੇ ਕਾਉਂਸਲਿੰਗ ਕਰਕੇ ਹੁਣ ਅਸੀਂ ਇਹਨਾਂ ਬੱਚਿਆਂ ਨੂੰ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਵਾਪਸ ਭੇਜ ਰਹੇ ਹਾਂ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚੇ ਅੱਜ ਕੱਲ੍ਹ ਇੱਦਾਂ ਭੱਜ ਜਾਂਦੇ ਆ ਜਾਂ ਜਿਵੇਂ ਭਿਖਾਰੀਆਂ ਦਾ ਅੱਜ ਕੱਲ੍ਹ ਚੱਲ ਰਿਹਾ ਹੈਗਾ, ਕਿਸ ਤਰ੍ਹਾਂ?
ਇਹ ਬੜੀ ਵਿਡੰਬਨਾ ਦੀ ਗੱਲ ਹੈ ਜੀ ਕਿ ਸਾਡੇ ਜਿਹੜੇ ਬੱਚੇ ਹੈ ਜਰਾ ਕੁ ਵੀ ਪ੍ਰੈਸ਼ਰ ਨਹੀਂ ਝੱਲਦੇ। ਮਾਂ-ਬਾਪ ਨੂੰ ਚਾਹੀਦਾ ਕਿ ਬੱਚਿਆਂ ਨੂੰ ਯੋਗ ਸੇਧਾਂ ਨੇ ਜਿਹੜੀਆਂ ਉਹ ਜ਼ਰੂਰ ਦੇਣ। ਪੜ੍ਹਾਈ ਹੈ ਜਿਹੜੀ ਉਹ ਹਊਆ ਬਣਾ ਕੇ ਨਾ ਪੇਸ਼ ਕੀਤੀ ਜਾਵੇ। ਪੜ੍ਹਾਈ ਹੈ ਜਿਹੜੀ ਉਹ ਬੱਚੇ ਨੂੰ ਲਗਨ ਦੇ ਨਾਲ, ਬੱਚੇ ਨਾਲ ਪੜ੍ਹਾਈ ਦਾ ਪਿਆਰ ਪਾ ਕੇ ਉਸ ਤਰੀਕੇ ਨਾਲ ਉਹਨੂੰ ਪੜ੍ਹਾਇਆ ਜਾਵੇ, ਤਾਂ ਕਿ ਬੱਚੇ ਨੇ ਜਿਹੜੇ ਪੜ੍ਹਾਈ ਤੋਂ ਡਰ ਕੇ ਇਸ ਤਰੀਕੇ ਦੇ ਜਿਹੜੇ ਵਰਤਾਰੇ ਆ ਉਹ ਨਾ ਕਰਨ।